अगर कोई शरारत करने की कोशिश करी, तुमने लखे को मारा, तुमने उसके साथी को मारा, 2 साल पहले जो हो गया हो गया।
नहीं, शराब नहीं।
मेरा नाम गूगल पे जाके सर्च कर लेना। अगर तुमने शरारत करने की कोशिश करी, मेरे से बुरा कोई नहीं होगा।
ਨਹੀਂ ਕਰਨਗੇ, ਨਹੀਂ ਕਰਨਗੇ।
बुरा वाली कौन?
और अगर तुमने यहाँ पे प्राइवेट वीडियो कोई बनाने की कोशिश करी तो मेरा नाम तुम्हें उम्र भर याद रहेगा। ਅਸੀਂ ਜਿਹੜਾ ਪ੍ਰਾਈਵੇਟ ਵੀਡੀਓ ਬਣਾਵੇ, ਮੈਨੂੰ ਨਾਲ ਦੀ ਨਾਲ ਦੱਸੋ। ਦੇਖੋ, ਇਹ ਇਹਨਾਂ ਦੀਆਂ ਗੁੰਡਾਗਰਦੀਆਂ ਹੈਗੀਆਂ, ਪ੍ਰਾਈਵੇਟ ਬੰਦੇ ਭੇਜ ਕੇ। ਜਦੋਂ ਤੁਸੀਂ ਨਜਾਇਜ਼ ਕਬਜ਼ੇ 'ਚ ਬੈਠੇ ਹੋ, ਪਰ ਆਰਡਰ ਹੈਗੇ ਆ, ਕੋਰਟ ਵੱਲੋਂ ਆਰਡਰ ਹੈਗੇ ਆ, ਫੇਰ ਤੁਸੀਂ ਆਪਣੇ ਬੰਦੇ ਭੇਜ ਕੇ ਸ਼ਰਾਰਤਾਂ ਕਰਨੀਆਂ ਚਾਹੁੰਦੇ ਹੋ, ਫਿਰ ਅਸੀਂ ਕੀ ਕਰੀਏ? ਫਿਰ ਮੈਨੂੰ ਕਹਿੰਦੇ ਆ ਇਹ ਬਦਮਾਸ਼ੀ ਕਰਦਾ, ਇਹ ਗੁੰਡਾਗਰਦੀ ਕਰਦਾ। ਪ੍ਰਸ਼ਾਸਨ ਖੜਿਆ ਆ, ਆਰਡਰ ਪਾਸ ਨੇ, ਮਾਨਯੋਗ ਕੋਰਟ ਦੇ ਆਰਡਰ ਨੇ, ਫਿਰ ਅੰਦਰੋਂ ਆਪਣੇ ਜਿਹੜੇ ਪਿਆਦੇ। ਮੈਂ ਸਿੱਧੀ ਜੀ ਗੱਲ ਦੱਸਾਂ, ਜੇ ਕਿਸੇ ਨੇ ਇੱਥੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਛਿੱਤਰ ਫੇਰੂ ਟਕਾ ਕੇ।
ਸਾਹਮਣੇ ਦੇਖ ਭਾਈ, ਸਾਹਮਣੇ ਦੇਖ।
ਉਸ ਗਰੀਬ ਕਿਸਾਨ ਦੀ ਜ਼ਮੀਨ ਕਬਜ਼ਾ ਕੀਤਾ ਤੁਸੀਂ ਕੀਤਾ, ਨਜਾਇਜ਼ ਕੀਤਾ, ਉਹਦੀ ਜ਼ਮੀਨ ਉਹਨੂੰ ਵਾਪਸ ਕਰੋ। ਸਿੰਪਲ ਜੀ ਗੱਲ ਮੇਰੀ ਆ। ਮੈਂ ਇੱਥੇ ਕੋਈ ਟਕਰਾਅ ਨੂੰ ਨਹੀਂ ਕਰਨ ਆਇਆ, ਮੈਂ ਇਕੱਲਾ ਆਇਆ, ਸਿਰਫ ਚਾਰ ਬੰਦੇ ਲੈ ਕੇ ਆਇਆ। ਜੇ ਤੁਹਾਨੂੰ ਲੱਗਦਾ ਤੁਸੀਂ ਸ਼ਰਾਰਤਾਂ ਕਰਨੀਆਂ, ਫਿਰ ਮੈਂ ਕਾਲ ਦੇ ਦਿੰਦਾ ਜਥੇਬੰਦੀਆਂ ਨੂੰ, ਫਿਰ ਕਰ ਲਿਓ ਸ਼ਰਾਰਤਾਂ, ਤੁਹਾਡੀ ਐਸੀ ਦੀ ਤੈਸੀ।
बिल्कुल बिल्कुल, जी जी।
ਮੇਲਾ ਲੱਗਿਆ ਇੱਥੇ, ਕੀ ਕਰਨ ਆਏ ਹੋ? ਪਾਸਟਰ ਨੇ ਬੁਲਾਇਆ?
तो अभी जी कौन है?
ਕੀ ਕਰਨ ਆਏ ਹੋ?
कौन है, कौन है?
ਕੌਣ ਹੋ? ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਡਰਾਈਵਰ ਕਿੱਥੇ ਆ ਤੁਹਾਡਾ? ਡਰਾਈਵਰ ਬਾਹਰ ਆ, ਡਰਾਈਵਰ ਬਾਹਰ ਆ। ਕੌਣ ਨੇ ਇਹ? ਕਿੱਥੋਂ ਆਏ ਹੋ? क्या नाम है?
महेंद्र नाम है।
कहाँ से आए हो?
हैं?
कहाँ से आए हो?
मैं तो यहीं भूतगढ़ से आया।
बुलाया किसने?
बूथगढ़ से आए हो? किसने बुलाया?
मैं इधर जा रहा था।
किधर जा रहे हो? ये गाड़ी में भर के कौन आया? क्यों आए हो? क्यों आए हो गाड़ी में भर के? बदमाशी करने आए हो?
बदमाशी।
किसने बुलाया? यहाँ मेला लगा हुआ है।
बदमाश।
यहाँ मेला लगा हुआ है। और बुलाओ यार पुलिस ਨੂੰ।
बदमाशी करना होगा तो डंडा लेके आएगा कोई, लाठी लेके आएगा ना किसी।
ਪੁਲਿਸ ਨੂੰ बुलाओ। तुम यहाँ करने क्या आए हो?
क्यों लेके आए साथ?
मेला लगा, ਮੇਲਾ लगे आया, ਮੇਲਾ ਲਗਾ यहाँ पे।
साथ कैमरा।
ਆ ਖੋਲ, ਖਿੜਕੀ ਖੋਲ, ਖਿੜਕੀ ਖੋਲ। ਮੇਲਾ ਲੱਗਿਆ ਇੱਥੇ, ਮੇਲਾ ਦੇਖਣ ਆਏ ਹੋ? ਕਿੱਥੋਂ ਆਏ ਹੋ ਬਈ? ਕਿੱਥੋਂ ਆਏ ਹੋ? ਬੱਸ 'ਚ ਭਰ ਕੇ ਮੇਲਾ ਦੇਖਣ ਆਏ ਹੋ? ਕਿੱਥੋਂ ਆਏ ਹੋ? ਕੀ ਨਾਮ ਆ ਤੇਰਾ? ਆ ਇਹਨਾਂ ਦੀਆਂ ਸ਼ਕਲਾਂ ਲਓ ਇਹਨਾਂ ਦੀਆਂ। ਜੇ ਇੱਥੇ ਅੰਦਰ ਵੜ ਜਾਓ, ਸ਼ਕਲਾਂ ਲਓ ਇਹਨਾਂ ਦੀਆਂ ਸਾਰੇ। ਬਦਮਾਸ਼ੀ ਕਰਨ। ਹਾਂ, ਘੂਰਦਾ ਕਿੰਨੂੰ ਆ ਓਏ? ਘੂਰਦਾ ਕਿੰਨੂੰ ਆ? ਘੂਰਦਾ ਕਿੰਨੂੰ ਆ? ਲਿਆ ਥੱਲੇ ਆ। ਬਦਮਾਸ਼ੀ ਕਰਨ ਆਏ ਹੋ? ਮੇਲਾ ਲੱਗਿਆ ਇੱਥੇ, ਮੇਲਾ ਦੇਖਣ ਆਏ ਹੋ? ਮੇਲਾ ਦੇਖਣ ਆਏ ਹੋ? ਗੱਡੀ ਲਓ, ਨਿਕਲ ਜਾਓ। ਮੈਂ ਬਦਮਾਸ਼ੀ ਨਹੀਂ ਕਰਨ ਦੇਣੀ। ਲੱਖੇ ਨੂੰ ਤੁਸੀਂ ਪਿਛਲੀ ਵਾਰੀ ਕੁੱਟਿਆ ਸੀ, ਇਸ ਵਾਰੀ ਨਹੀਂ ਕਰਨ ਦੇਣੀ। ਕਿੱਥੋਂ ਆਏ ਹੋ? ਮੇਲਾ ਲੱਗਿਆ।
नहीं, मेला
ਫੇਰ ਇੱਥੇ ਕਿੰਨੇ ਬੁਲਾਇਆ?
बुलाया
किसी ने नहीं बुलाया।
यहाँ क्या करना है?
ਇੱਥੇ ਕੀ ਕਰਨ ਆਇਆ? ਪੁੱਛੋ ਇਹਨਾਂ ਨੂੰ ਯਾਰ।
ਕੀ ਕਰਨਾ ਹੈ ਬਈ, ਦੱਸ।
मैं इधर कुछ करने नहीं।
कैमरा को लेके आए ਨਾਲ?
ਕੈਮਰਾ ਲੈ ਕੇ ਆਇਆ?
मैं थोड़ी कैमरा ले
ਨਹੀਂ, ਤੇ ਬੱਸ ਰੋਕੀ, ਕੈਮਰਾ ਲੈ ਕੇ ਨਿਕਲੇ ਬੰਦੇ।
मैं थोड़ी कैमरा लेके आया भाजी।
हमारा साथी वो नहीं है।
ਨਿਕਲ ਲਓ, ਨਿਕਲ ਲਓ। ਸੈਂਸਿਟਿਵ ਮਾਮਲਾ ਆ, ਮੈਂ ਚੱਕ ਕੇ ਸਾਰੇ ਅੰਦਰ ਕਰਾਉਂਗਾ। ਉਹ ਭੋਲਾ ਕਿਸਾਨ ਸੀਗਾ ਲਖਵੀਰ, ਜਿਹਦਾ ਤੁਸੀਂ ਪਿਛਲੀ ਵਾਰੀ ਸਿਰ ਪਾੜਿਆ ਸੀ। ਨਿਕਲ ਲਓ ਇੱਥੋਂ ਦੀ, ਤਿੱਤਰ ਹੋ ਜਾਓ, ਨਹੀਂ ਮੇਰਾ ਨਾਮ ਯਾਦ ਰੱਖੋਗੇ ਉਮਰ ਭਰ। ਤਿੱਤਰ ਹੋ ਲਓ ਇੱਥੋਂ ਦੀ। ਡਰਾਈਵਰ ਕੌਣ ਆ ਤੁਹਾਡਾ? ਬੁਲਾਓ ਯਾਰ ਪੁਲਿਸ ਨੂੰ।
ਕੈਮਰੇ ਵਾਲਾ।
ਪੁਲਿਸ ਕੀ ਕਰਦੀ ਹੈ ਇੱਥੇ? ਚਰਚ ਵਾਲਿਆਂ ਨੇ ਬੁਲਾਇਆ। ਹਾਂ, ਮੈਂ ਕਿਹਾ ਸੀ।
सर बता दो कौन है सर, कौन है सर, कहाँ से हुआ?
ਕਿਹੜੀ ਮੀਡੀਆ ਤੇਰੀ?
कहाँ से हो?
ਕਿਹੜੀ ਮੀਡੀਆ ਤੇਰੀ? ਕਿਹੜੀ ਮੀਡੀਆ?
ਬਾਈ ਐ ਕਿ ਉਹ ਇੱਕ ਮਿੰਟ ਛੱਡਤਾ ਯਾਰ।
ਮੀਡੀਆ ਕਿਹੜੀ ਆ ਵੀਰੇ? ਮੀਡੀਆ ਕਿਹੜੀ ਆ? ਕਿਹੜੀ ਮੀਡੀਆ? ਤੇਰਾ ਪੱਤਰਕਾਰੀ ਦਾ ਕਾਰਡ ਦਿਖਾ, ਪੱਤਰਕਾਰੀ ਦਾ ਕਾਰਡ ਦਿਖਾ ਤੇਰਾ।
ਉਹਨੇ ਨਹੀਂ ਕੈਮਰਾ ਲੈ ਕੇ ਆਇਆ।
ਪੱਤਰਕਾਰੀ ਦਾ ਕਾਰਡ ਦਿਖਾ ਕਿਹੜਾ ਚੈਨਲ?
ਯਾਰ, ਇੱਕ ਮਿੰਟ।
ਕਿਹੜਾ ਚੈਨਲ?
ਕਿੰਨੇ ਬੁਲਾਇਆ ਤੈਨੂੰ? ਕਿੰਨੇ ਬੁਲਾਇਆ? ਬੁਲਾਇਆ ਕਿੰਨੇ ਤੈਨੂੰ?
ਉਹ ਰੁਕੋ ਤਾਂ ਯਾਰ।
ਨਾਮ ਦੱਸ ਤੇਰਾ, ਨਾਮ ਦੱਸ।
कौन है आप, कौन है?
ਨਾਮ ਦੱਸ ਤੇਰਾ।
नाम बोल, नाम बोलो।
ਨਾਮ ਦੱਸ ਤੇਰਾ।
ਕਿਹੜਾ ਹੈ, ਕਿੱਥੋਂ?
क्या नाम है?
ਨਾਮ ਦੱਸ ਤੇਰਾ, ਕੌਣ ਆ ਤੂੰ?
क्या करने के लिए आए हो?
ਕਿੰਨੇ ਬੁਲਾਇਆ ਵੀਰੇ, ਕਿੰਨੇ ਬੁਲਾਇਆ?
ਨੇ ਬੁਲਾਇਆ ਬਾਈ ਮੈਨੂੰ।
ਇਹਦੀ ਸ਼ਕਲ ਧਿਆਨ ਰੱਖ ਲਓ, ਜੇ ਬਦਮਾਸ਼ੀ ਹੋਈ ਇੱਥੇ, ਗੁੰਡਾਗਰਦੀ ਹੋਈ। ਆ ਮੇਨ।
ਆ ਫੜੋ।
ਆ ਲੋ, ਵੜ ਗਿਆ ਅੰਦਰ।
ਆ ਦੇਖੋ।
बदमाशी के लिए बंदे बुलाए गाड़ियां भर भर के।
आज क्या कब्जा लिया जा रहा है वापस?
ये बदमाशी के लिए ये सबके, ये इनके सबके चेहरे लो। ये पहले यहाँ वीडियो बनाते हैं, अभी आगे। इधर आओ भाई, ਸ਼ਕਲਾਂ ਦਿਖਾਓ ਤੁਹਾਡੀਆਂ।
कौन है ये लोग?
ਕਿੱਥੋਂ ਆਏ ਹੋ, ਕੀ ਕਰਨ ਆਏ ਹੋ? ਸ਼ਕਲ ਦਿਖਾ ਬਈ ਇਧਰ ਨੂੰ। ਕਿੱਥੋਂ ਆਇਆ? ਕੀ ਨਾਮ ਹੈ ਤੇਰਾ? ਇਧਰ ਨੂੰ ਸ਼ਕਲ ਦਿਖਾ।
मतलब पूछने का कि क्या मतलब पूछने की जरूरत क्या है?
ਕਿੱਥੋਂ ਆਇਆ? ਕਿੱਥੋਂ ਆਇਆ? ਤੂੰ ਆਇਆ ਕਿੱਥੋਂ ਆ?
आप ये बताओ।
ਆਇਆ ਕਿੱਥੋਂ ਆ?
नहीं, मुझे कोई पता ही नहीं है।
ਇੱਥੇ ਕਰਨ ਕੀ ਆਇਆ? ਇੱਥੇ ਕਰਨ ਕੀ ਆਇਆ?
मुझे कोई पता ही नहीं है।
ਕਰਨ ਕੀ ਆਇਆ?
मैं तो बोला बस, मुझे कोई पता नहीं। अंदर होंगे जो।
ਆ ਵੜਨ ਲੱਗੇ ਅੰਦਰ।
ਆ ਵੜਦੇ ਪਏ।
So we will again talk to the main activist.
ਬਿਲਕੁਲ, ਇੱਕ ਟੈਂਪੂ ਟਰੈਵਲ ਭਰ ਕੇ ਆਈ ਹੈ, ਉਹਦੇ ਵਿੱਚ ਕੁਝ ਲੋਕ ਆਏ ਹੈਗੇ, ਗੱਲਬਾਤ ਕਰਦੇ ਨੇ ਪਏ ਤੇ ਪਰ ਉਹ ਅੰਦਰ ਵੜਦੇ ਪਏ ਆ। ਉਹ ਵੀ ਹੱਥ ਦੇ ਵਿੱਚ ਸੀਗਾ।
ਦਿਆ ਜਾ ਰਿਹਾ ਬਦਮਾਸ਼ ਇਕੱਠੇ ਕਰਨੇ ਦਾ। ਆ ਇਹਨਾਂ ਦੀਆਂ ਸਾਰਿਆਂ ਦੀਆਂ ਸ਼ਕਲਾਂ ਲੈ ਲਓ। ਇਹ ਇੱਥੇ ਬਦਮਾਸ਼ੀ ਕਰਨ ਨੂੰ ਗੱਡੀ ਭਰ ਕੇ ਬੁਲਾਏ ਨੇ।
हिंदी में बोल दो।
ਹਿੰਦੀ ਮੇ।
आप अपना ने क्या
मामला क्या है?
ਦੇਖੋ, ਮਾਮਲਾ ਇਹ ਆ ਕਿ ਸਾਡੀ ਜ਼ਮੀਨ ਕੋਰਟ ਵੱਲੋਂ ਆਰਡਰ ਨੇ, ਸਾਡੇ ਭਰਾ ਦੀ ਜ਼ਮੀਨ ਆ, ਕਬਜ਼ਾ ਖਾਲੀ ਕਰਾਓ, ਸਿੰਪਲ ਜੀ ਗੱਲ ਆ।
कितनी जमीन और कब की?
18 ਮਰਲੇ ਤੋਂ ਉੱਤੇ ਦੀ ਜ਼ਮੀਨ ਆ ਜਿਹੜੀ ਅੰਦਰ ਆ ਚੱਲੇ ਨੇ ਅੰਦਰ।
ਨਹੀਂ, ਤੁਸੀਂ ਅੰਦਰ ਕਿਉਂ ਵਾੜ ਰਹੇ ਹੋ? ਤੁਸੀਂ ਕੌਣ ਹੋ?
ਕਿਉਂ ਜਾਣੇ?
ਆ ਚੱਲੇ ਨੇ।
ਅੰਦਰ ਕਿਉਂ ਵਾੜ ਰਹੇ ਹੋ? ਤੁਸੀਂ ਕੌਣ ਅੰਦਰ ਕਿਉਂ ਵਾੜ ਰਹੇ ਹੋ?
सेवादार सेवादार है, यही काम करते हैं, खाने के कहाँ जाएंगे फिर ये?
ਪਹਿਲਾਂ ਤੁਸੀਂ ਉਹਨੂੰ
ਨਹੀਂ, ਸਾਰਿਆਂ ਦੀਆਂ ਸ਼ਕਲਾਂ ਲਓ। ਜੇ ਇੱਥੇ ਬਦਮਾਸ਼ੀ ਹੋਈ।
ਬਦਮਾਸ਼ੀ ਕੌਣ ਕਰ ਬਦਮਾਸ਼ੀ ਤਾਂ ਤੁਸੀਂ ਕਰਾ ਰਹੇ ਹੋ, ਅਸੀਂ ਬਦਮਾਸ਼ੀ ਭਾਜੀ, ਉਸ ਚੀਜ਼ ਦਾ ਸਾਨੂੰ ਨਹੀਂ ਭਾਜੀ, ਅਸੀਂ ਇੱਥੇ ਰਹਿੰਦੇ, ਕਿੱਥੇ ਆਏ?
ਸਾਰਿਆਂ ਦੀਆਂ ਸ਼ਕਲਾਂ ਲੈ ਲਓ। ਤੁਸੀਂ ਲੱਖਾਂ ਨਹੀਂ ਕੁੱਟਿਆ ਸੀ? ਤੁਸੀਂ ਤੁਸੀਂ ਇੱਥੇ ਕਰਨ ਕੀ ਆਏ ਹੋ? ਗੱਡੀ ਭਰ ਕੇ ਬੰਦੇ ਲੈ ਕੇ ਕਰਨ ਕੀ ਆਏ ਹੋ? ਆ ਗੱਡੀ ਭਰ ਕੇ ਬੰਦੇ ਲੈ ਕੇ ਆਏ ਹੋ?
ਪੁਰਾਣੇ ਚਰਚ ਗਏ ਸੀ, ਉੱਥੇ ਆਂਦੇ ਬੰਦੇ।
ਅੱਛਾ, ਇਹ ਗੱਡੀ ਭਰ ਕੇ ਕਿਹੜੇ ਚਰਚ ਗਏ ਸੀ? ਉਹ ਤੁਹਾਡੇ ਬੰਦੇ ਨੇ ਕਿਹਾ ਸੀ ਬੂਟਗੜ੍ਹ ਰਹਿੰਦੇ ਆ।
ਇੱਥੇ ਰਹਿੰਦੇ ਭਾਜੀ, ਰਹਿੰਦੇ।
ਤੁਹਾਡੇ ਬੰਦੇ ਖੜ ਕੇ ਵੀਡੀਓ ਬਣਦੇ। ਮੇਰੀ ਇਹ ਗਲਤੀ ਹੈ ਕਿ ਮੈਂ ਜਥੇਬੰਦੀਆਂ ਨਾਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੋ ਹੈਗਾ, ਪਹਿਲਾਂ ਮੇਰੀ ਸੁਣੋ।
ਮੇਰੀ ਇਹ ਗਲਤੀ ਹੈ, ਮੈਂ ਜਥੇਬੰਦੀਆਂ ਨਾਲ ਨਹੀਂ ਆਇਆ।
ਤੁਸੀਂ ਮੇਰੀ ਵੀ ਸੁਣ ਲਓ ਨਾ, ਤੁਸੀਂ ਆਪਣੀ ਬੋਲੀ ਜਾ ਰਹੇ ਹੋ।
ਜੇ ਇੱਥੇ ਬਦਮਾਸ਼ੀ ਹੋਈ,
ਅਸੀਂ ਆਪਣੇ ਘਰ ਅਸੀਂ ਤੁਸੀਂ ਕਰ ਰਹੇ ਹੋ ਕਿ ਸਾਡੇ ਗੇਟ ਤੇ ਆ ਕੇ ਤੁਸੀਂ ਕਰ ਰਹੇ ਹੋ?
ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਲੰਬਾਈ ਕਰਾਣੀ ਆ।
ਅਸੀਂ ਤੁਹਾਨੂੰ ਕੁਛ ਕਿਹਾ? ਨਹੀਂ, ਅਸੀਂ ਤੁਹਾਨੂੰ ਕੁਛ ਕਿਹਾ?
ਜੇ ਤੁਸੀਂ ਗੱਡੀਆਂ ਭਰ ਭਰ ਕੇ ਬੰਦੇ ਮੰਗਾਉਣੇ ਆ, ਜੇ ਤੁਸੀਂ ਬਦਮਾਸ਼ੀ ਕਰਨੀ ਆ, ਗੱਡੀਆਂ ਭਰ ਕੇ, ਉਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਆਏ ਆ।
ਭਾਜੀ, ਸਾਡੇ ਘਰ ਦੇ ਬੰਦੇ ਘਰ ਨਹੀਂ, ਜੰਗਲ ਜਾਵਾਂਗੇ। ਅਸੀਂ 150 200 ਸੇਵਾਦਾਰ ਹੈ।
ਤੁਸੀਂ ਆ ਕੇ ਬਿਆਨ ਦੇ ਰਹੇ ਹੋ ਆ, ਜਿੰਨੇ ਆਏ ਆ ਇਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਆਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਲਈ ਆਏ ਆ।
ਭਾਜੀ, ਜਿੰਨੇ ਕਿਉਂ ਨਹੀਂ ਪਤਾ ਉਹਨਾਂ ਨੂੰ? ਇੱਕ ਇੱਕ ਨੂੰ ਤੁਹਾਨੂੰ ਕਾਰਡ ਦਿਖਾਉਂਦਾ, ਇੱਕ ਇੱਕ ਦਾ ਤੁਹਾਨੂੰ ਕਾਰਡ ਦਿਖਾ ਦਿੰਦਾ।
ਆਓ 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 ਆਓ, ਚਲੋ ਦਿਖਾਓ ਇਹਨਾਂ ਦੇ ਆਧਾਰ ਕਾਰਡ ਦਿਖਾਓ।
ਤੁਸੀਂ ਸਾਡੇ ਘਰ ਆ ਕੇ ਤੁਸੀਂ ਬਦਮਾਸ਼ੀ ਕਰ ਰਹੇ ਹੋ ਸਾਨੂੰ।
ਆਓ ਆਓ ਆਓ, ਦਿਖਾਓ ਇਹਨਾਂ ਦੇ ਆਧਾਰ ਕਾਰਡ ਦਿਖਾਓ। ਆਹ ਦਿਖਾਓ ਇਹਨਾਂ ਦੇ ਆਧਾਰ ਕਾਰਡ, ਆਓ।
ਇਹ ਤਾਂ ਜਾਰ ਨੱਠਦੇ ਪਏ ਨੇ।
ਦੱਸੋ, ਦੱਸੋ ਕੌਣ ਨੇ ਇਹ ਬੰਦੇ? ਆਓ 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 ਆਓ, ਖੜੋ ਇੱਧਰ ਨੂੰ।
ਸਾਰੇ ਆਪਣੇ ਬੰਦੇ ਸੇਵਾਦਾਰ ਹੈ ਇਹਦੇ।
ਕਿੱਧਰ ਨੂੰ ਜਾ ਰਹੇ ਹੋ? ਕਿੱਧਰ ਨੂੰ ਜਾ ਰਹੇ ਹੋ ਬਈ?
ਆ ਜਾ, ਆ ਜਾ, ਇੱਕ ਮਿੰਟ ਆ ਜਾਓ, ਛੱਡੋ।
ਕਿੱਧਰ ਨੂੰ ਜਾ ਰਹੇ ਹੋ? ਆਓ ਦੱਸੋ ਕੌਣ ਹੋ ਤੁਸੀਂ, ਕਿੰਨੇ ਬੁਲਾਇਆ? ਆਹ ਹਾਲੋ ਹਾਲਾਤ ਨੇ ਇਹਨਾਂ ਦੇ, ਆਹ ਹਾਲੋ ਹਾਲਾਤ ਨੇ ਇਹਨਾਂ ਦੇ। ਹੁਣ ਫਿਰ ਇਹ ਭੱਜ ਕਿਉਂ ਰਹੇ ਨੇ?
ਬਾਤ ਕੁਛ ਨਹੀਂ ਹੈ, ਬਾਹਰ ਦੇ ਬੰਦੇ ਕੋਈ ਨਹੀਂ, ਸਾਰੇ ਆਪਣੇ ਆਪਣੇ ਬੰਦੇ। ਆਪ ਕਿਉਂ ਭੱਜ ਰਹੇਂਗੇ?
ਭੱਜ ਕਿਉਂ ਰਹੇ ਨੇ?
ਘਰ ਆਪਣੇ ਆ ਰਹੇ, ਆਪਣੇ ਘਰ ਆਇਆ, ਅਸੀਂ ਕੋਈ ਨਹੀਂ ਭੱਜ ਰਹੇ।
ਜਦੋਂ ਇੱਕ ਸੈਂਸਿਟਿਵ ਮਾਮਲਾ ਹੋਵੇ, ਪ੍ਰਸ਼ਾਸਨ ਆਇਆ ਹੋਵੇ, ਤੁਸੀਂ ਗੱਡੀਆਂ ਭਰ ਭਰ ਕੇ ਬੰਦੇ ਮੰਗਾ ਰਹੇ ਹੋ।
ਭਾਜੀ, ਇਹ ਆਪਣੇ ਘਰ ਆਏ ਹੋਏ ਗੱਡੀ ਲੈ, ਘਰ ਦੇ ਤਾਂ 100 ਮੈਂਬਰ ਹੈ, ਫਿਰ ਬਾਹਰ ਜਾਣਾ ਜੰਗਲ ਤੇ।
ਕੋਈ ਗੱਲ ਨਹੀਂ, ਇਹ ਠੀਕ ਆ। ਜਦੋਂ ਇੱਥੇ ਬਦਮਾਸ਼ੀ ਹੋਈ ਤੇ ਤੁਹਾਡੇ ਨਾਮ ਤੇ ਮੈਂ ਕੰਪਲੇਂਟ ਦੂੰਗਾ ਤੇ ਸਾਰੇ ਨਾਲ ਲੈ ਲਿਓ।
ਭਾਜੀ, ਭਾਜੀ, ਮੇਰੀ ਗੱਲ ਸੁਣੋ, ਅਸੀਂ ਕੋਈ ਬਦਮਾਸ਼ੀ ਕੀਤਾ?
ਇਹਨਾਂ ਦੀਆਂ ਸ਼ਕਲਾਂ ਲਓ ਸਾਰਿਆਂ ਦੀਆਂ, ਇੱਕ ਇੱਕ ਦੀਆਂ ਸ਼ਕਲਾਂ ਲਓ।
ਅਸੀਂ ਕੋਈ ਬਦਮਾਸ਼ੀ ਕੀਤੀ ਅੱਜ ਦੱਸੋ? ਤੁਹਾਨੂੰ ਕੁਝ ਕਿਹਾ ਅਸੀਂ?
ਮੈਂ ਕਾਨੂੰਨ ਦੇ ਦਾਇਰੇ 'ਚ, ਮੈਂ ਕਾਨੂੰਨ ਦੇ ਦਾਇਰੇ, ਮੈਂ ਤੁਹਾਡੇ ਗੇਟ ਤੇ ਨਹੀਂ ਆਇਆ।
ਤੁਸੀਂ ਕਰ ਰਹੇ ਹੋ, ਸਾਡੇ ਗੇਟ ਤੇ ਆ ਕੇ ਤੁਸੀਂ ਗੇਟ ਲੈ ਕੇ ਸਾਨੂੰ ਧਮਕੀ ਦੇ ਰਹੇ ਹੋ। ਤੁਸੀਂ ਕਹਿੰਦਾ ਛਿੱਤਰ ਮਾਰੂੰਗਾ, ਕੁੱਟੂੰਗਾ, ਤੁਸੀਂ ਕਹਿ ਰਹੇ ਹੋ, ਅਸੀਂ ਨੇ ਕਿਉਂ ਨਹੀਂ ਕਿਹਾ?
ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ।
ਤੁਸੀਂ ਉੱਧਰ ਕਿਹਾ, ਸਾਡਾ ਬੰਦਾ ਇੱਕ ਵੀਡੀਓ ਬਣਾ ਰਿਹਾ ਸੀ।
ਮੈਂ ਕਾਨੂੰਨੀ ਕਾਰਵਾਈ ਕਰੂੰਗਾ ਭਾਈ ਸਾਹਿਬ।
ਉਹ ਭਾਜੀ, ਰਹਿਣ ਦੋ, ਵਕਤ ਤੋਂ ਤੁਸੀਂ ਮਜਬੂਰੀ ਦੇ ਫਾਇਦਾ ਨਾ ਉਠਾਓ, ਤੁਸੀਂ ਮਜਬੂਰੀ ਦਾ ਫਾਇਦਾ ਨਾ ਉਠਾਓ।
ਜੇ ਤੁਸੀਂ ਗੱਡੀਆਂ ਭਰ ਕੇ ਬੰਦੇ ਲਿਆਣੇ ਆ, ਜੇ ਤੁਸੀਂ ਗੱਡੀਆਂ ਭਰ ਕੇ ਬੰਦੇ ਲਿਆਣੇ ਆ ਨਾ, ਮੈਂ ਮੇਰਾ ਕਾਨੂੰਨੀ ਹੱਕ ਲੈਣ ਆਇਆ।
ਇਹ ਸਾਰੇ ਬੰਦੇ ਆਪਣੇ, ਇਹ ਆਪਣੇ ਘਰ ਆਏ ਹੋਏ, ਆਪਣੇ ਘਰ रहेंगे। ਕੋਈ ਗੱਲ ਨਹੀਂ, ਤੁਸੀਂ ਕਾਨੂੰਨ ਤੇ ਕਰੋ, ਤੁਹਾਨੂੰ ਅਸੀਂ ਤਾਂ ਕਹਿ ਨਹੀਂ ਰਹੇ।
ਫਿਰ ਤੁਸੀਂ ਜੇ ਮੈਂ ਨਹੀਂ ਬੁਲਾਈ ਆਪਣੀਆਂ ਜਥੇਬੰਦੀਆਂ, ਤੁਸੀਂ ਗੱਡੀਆਂ ਭਰ ਭਰ ਕੇ ਬੰਦੇ ਮੰਗਾ ਰਹੇ ਹੋ।
ਭਾਜੀ, ਤੁਸੀਂ ਆਪਣੇ ਬੱਚੇ ਨੂੰ ਘਰ ਕੋ ਭੇਜ ਦੋਗੇ?
ਕਿਹੜਾ ਰਹਿੰਦਾ ਇੱਥੇ ਬਈ? ਕਿਹੜਾ ਰਹਿੰਦਾ ਇੱਥੇ?
ਨਹੀਂ, ਕੌਣ ਨਹੀਂ ਰਹਿੰਦਾ? ਕੌਣ ਨਹੀਂ ਰਹਿੰਦਾ? ਪੁੱਛੋ ਇਨਮੇਂ ਸੇ।
ਦਿਖਾਓ ਆਧਾਰ ਕਾਰਡ, ਆਧਾਰ ਕਾਰਡ ਦਿਖਾ।
ਕਾਰਡ ਦਿਖਾ, ਆਪਣਾ ਕਾਰਡ ਦਿਖਾਓ।
ਹੈਗਾ ਆਧਾਰ ਕਾਰਡ ਕੀ?
ਕਾਰਡ ਹੈਗਾ ਅੰਦਰ,
ਇਹ ਸਾਰੇ ਬੰਦਿਆਂ ਕੋਲ ਆਧਾਰ ਦਿਖਾਓ।
ਸਾਰੇ ਆਪਣੇ ਹੈ।
ਇੱਕ ਮਿੰਟ, ਇੱਕ ਮਿੰਟ, ਇਹ ਸਾਰਿਆਂ ਕੋਲ ਆਧਾਰ, ਸਾਰੇ ਬੰਦਿਆਂ ਕੋਲ ਆਧਾਰ ਕਾਰਡ ਨਹੀਂ ਹੈਗੀ।
ਇੰਨੇ ਨਹੀਂ, 150 ਬੰਦੇ, 150 ਹੈਗਾ, ਸਾਰੇ ਕੋਲ ਹੈਗਾ। ਆਧਾਰ ਕਾਰਡ ਨਹੀਂ, ਸਾਡੇ ਮਿਨਿਸਟਰੀ ਦੇ ਕਾਰਡ ਹੈ, ਸਾਡੇ ਮਿਨਿਸਟਰੀ ਦੇ ਕਾਰਡ ਹੈ, ਮਿਨਿਸਟਰੀ ਦੀ ਸੇਵਾ ਕਰਦੇ ਹੈ।
ਹਲੋ, ਇਹਨਾਂ ਕੋਲ ਆਧਾਰ ਕਾਰਡ ਨਹੀਂ। ਦਿਖਾਓ, ਦਿਖਾਓ, ਦਿਖਾਓ ਬਈ।
अंदर हैंगे रूम पे, आ जाओ, चलो अंदर चलो।
ਚਲੋ ਜਾਓ ਫਿਰ, ਵੜੋ ਅੰਦਰ। ਜੇ ਬਦਮਾਸ਼ੀ ਕੀਤੀ ਮੈਂ ਸਾਰਿਆਂ ਦੇ ਪਰਚਾ ਦੂੰਗਾ।
ਜਾ ਲਿਆ ਜਾ, ਜਾ ਲਿਆ ਜਾ। ਭਾਜੀ, ਫਿਰ ਤੁਸੀਂ ਉਹੀ ਗੱਲ ਕਰਦੇ ਹੋ, ਬਦਮਾਸ਼ੀ ਕੌਣ ਕਰ ਰਿਹਾ? ਬਦਮਾਸ਼ੀ ਤੁਸੀਂ ਕਰ ਰਹੇ ਹੋ।
ਦਿਖਾਓ ਗੱਡੀਆਂ, ਗੱਡੀ ਭਰ ਕੇ ਬੰਦੇ, ਗੱਡੀ ਭਰ ਕੇ ਬੰਦੇ ਕੌਣ ਮੰਗਾ ਰਿਹਾ?
ਸਾਡੇ ਘਰ ਆ ਕੇ ਯਾਰ, ਤੁਹਾਡੇ ਬੱਚੇ ਘਰ ਨਹੀਂ ਆਵੇ, ਬਾਹਰ ਜਾਵਾਂਗੇ ਕਿਉਂ?
ਤੁਹਾਡੇ ਬੰਦਿਆਂ ਨੂੰ ਜਵਾਬ ਨਹੀਂ ਆਇਆ।
ਭਾਜੀ, ਦਿਖਾਉਂਦਾ ਦਿਖਾਉਂਦਾ, ਤੁਸੀਂ ਸ਼ਾਂਤ ਰੱਖੋ, ਤੁਸੀਂ ਸ਼ਾਂਤ ਰੱਖੋ ਮਾੜਾ ਜਿਹਾ, ਇਤਨਾ ਗਰਮੀ ਨਾ ਕੱਢੋ ਭਾਜੀ, ਇਹ ਕੋਈ ਗੱਲ ਨਹੀਂ ਹੈ।
ਦਿਖਾਓ ਮਿਨਿਸਟਰੀ ਵਾਲੇ ਕਾਰਡ, ਲਿਆਓ। ਐਦਾਂ ਕਰੋ, ਜਾ ਅੰਦਰ। ਇੱਕ ਮਿੰਟ, ਇਹਨੂੰ ਭੇਜੋ, ਇਹਨੂੰ ਭੇਜੋ ਜਾਂ ਮਿਨਿਸਟਰੀ ਵਾਲੇ ਕਾਰਡ ਲੈ ਕੇ ਆ।
ਹਾਂ, ਕੋਈ ਗੱਲ ਨਹੀਂ, ਸਾਰੇ ਦਾ ਕਾਰਡ ਦਿਓ, ਫਿਰ ਦੱਸੋ ਤੁਸੀਂ ਮੰਨੋਗੇ? ਹੱਦ ਹੋ ਗਈ ਯਾਰ। ਆ ਦੇਖ,
ਆਹ ਲਓ ਜੀ, ਆ ਇਹਨਾਂ ਦੇ ਮਿਨਿਸਟਰੀ ਦੇ ਕਾਰਡ ਨੇ, ਠੀਕ ਆ।
ਹੈਗੇ ਹੈਗੇ, ਸਾਰੇ ਕੋਲ ਹੈਗਾ।
ਗੱਡੀਆਂ ਭਰ ਭਰ ਕੇ ਬੰਦੇ ਮੰਗਾ ਰਹੇ ਨੇ।
ਫਿਰ ਤੁਸੀਂ ਬੁਲਾਇਆ ਵੱਡ ਗੱਡੀਆਂ ਬਾਹਰ, ਅਸੀਂ ਨਹੀਂ ਬੁਲਾਇਆ।
ਉਹ ਆ ਗਈ ਗੱਡੀ। ਮੈਂ ਤਾਂ ਕੱਲਾ ਆਇਆ, ਮੈਂ ਤਾਂ ਕੱਲਾ ਆਇਆ ਬਾਈ ਜੀ, ਮੈਂ ਕੱਲਾ ਆਇਆ।
ਫਿਰ ਤੁਸੀਂ ਇੰਨੇ ਬੰਦੇ ਆਏ ਹੋ, ਤੁਸੀਂ ਕੋਈ ਇਨਫੋਰਮੇਸ਼ਨ ਨਹੀਂ ਦਿੱਤਾ ਸਾਨੂੰ। ਸਾਡੇ ਘਰ ਆ ਕੇ ਤੁਸੀਂ ਵੀਡੀਓ ਬਣਾ ਰਹੇ, ਸਾਨੂੰ ਤੁਸੀਂ ਦੱਸਿਆ?
ਮੀਡੀਆ ਬਣਾ ਰਹੀ ਆ, ਤੁਹਾਡੇ ਪ੍ਰਾਈਵੇਟ ਬੰਦੇ ਵੀਡੀਓ ਬਣਾ ਰਹੇ ਸੀ।
ਮੀਡੀਆ ਬਣਾ ਰਹੇ, ਤੁਸੀਂ ਨਾਲ ਆਇਓ।
ਮੇਰੀ ਇੱਕ ਵੀਡੀਓ ਬਣੀ, ਤੁਹਾਡੇ ਬੰਦੇ ਵੀਡੀਓ ਬਣਾ ਰਹੇ ਸੀ, ਪ੍ਰਸ਼ਾਸਨ ਨੇ ਫੜੇ ਆ।
ਕਿਹੜਾ ਪ੍ਰਾਈਵੇਟ ਬੰਦਾ ਤੇਰੇ ਕੋਲ? ਸਾਡੇ ਸੇਵਾਦਾਰ ਹੈ ਭਾਜੀ, ਸਾਡੇ ਸੇਵਾਦਾਰ ਹੈ, ਆਪਣੇ ਘਰ ਆਏ ਰੋਟੀ ਖਾਣ ਵਾਸਤੇ
ਹੁਣ ਇਹ ਕਲੀਅਰ ਆ ਜੀ, ਹੁਣ ਇਹ ਕਲੀਅਰ ਆ। ਆ ਮਿਨਿਸਟਰੀ ਦੇ ਬੰਦੇ ਨੇ, ਇਹਨਾਂ ਦੇ ਆਧਾਰ ਕਾਰਡ ਇਹਨਾਂ ਦੇ ਦੇਖ ਲਿਓ ਤੁਸੀਂ।
ਹੈਗੇ, ਅਸੀਂ ਸਾਰੇ ਮਿਨਿਸਟਰੀ ਦੇ ਹੈਗੇ।
ਹੁਣ ਇਸ ਤੋਂ ਬਾਅਦ ਜੇ ਪਮਾਇਸ਼ ਨਹੀਂ ਹੁੰਦੀ ਜਾਂ ਕੋਈ ਬਦਮਾਸ਼ੀ ਹੁੰਦੀ ਆ, ਆ ਜ਼ਿੰਮੇਦਾਰ ਨੇ ਜੀ।
ਦੇਖੋ, ਕੋਈ ਗੱਲ ਨਹੀਂ, ਚਲੋ ਤੁਸੀਂ
ਕਿੱਥੋਂ ਆਏ ਨੇ?
ਪੁੱਛੋ ਇਹਨਾਂ ਨੂੰ ਸਵਾਲ।
ਭਾਜੀ, ਅਸੀਂ ਚਰਚ ਰਹਿੰਦੇ ਉਰੇ।
ਚਰਚ ਰਹਿੰਦੇ।
ਹਾਂਜੀ ਹਾਂਜੀ, ਮੈਨੂੰ 5 ਸਾਲ ਹੋ ਗਏ ਜੀ।
ਕਿੰਨੇ ਟਾਈਮ ਤੋਂ ਰਹਿੰਦੇ ਹੋ? ਤੇ ਇਹ ਸਾਰੇ ਚਰਚ ਰਹਿੰਦੇ?
ਇਹ ਸਾਰੇ ਆਪਣੇ ਬੰਦੇ ਆ, ਬਾਹਰੋਂ ਕੋਈ ਬੰਦਾ ਨਹੀਂ ਬੁਲਾਇਆ, ਜਿੰਨੇ ਵੀ ਬੰਦੇ ਸਾਰੇ
ਆਰਾਮ ਨਾਲ।
ਕੋਈ ਨਹੀਂ, ਕੋਈ ਨਹੀਂ।
ਸਾਰੇ ਚਰਚ ਦੇ
ਸਾਰੇ ਸੇਵਾਦਾਰ ਹੈ।
ਅੱਛਾ, ਇਸ ਬਾਰੇ ਪਤਾ ਸੀ ਤੁਹਾਨੂੰ
ਕਿੰਨੇ ਕਿੰਨੇ ਸਮੇਂ ਤੋਂ ਉਰੇ ਰਹਿ ਰਹੇ ਨੇ ਸਾਰੇ?
ਇਹ ਇਹਨਾਂ ਨੂੰ ਕੋਈ 2-3 ਸਾਲ, ਕਿਸੇ ਨੂੰ 4 ਸਾਲ, ਕਿਸੇ ਨੂੰ ਮੈਨੂੰ 5 ਸਾਲ ਹੋ ਗਿਆ।
ਅੱਛਾ, ਮੈਂ ਨਿਸ਼ਾਨਦੇਹੀ ਬਾਰੇ ਪਤਾ ਸੀ ਤੁਹਾਨੂੰ ਕਿ ਅੱਜ ਹੋਣੀ ਹੈ ਇੱਥੇ?
ਨਹੀਂ ਜੀ, ਸਾਨੂੰ ਕੁਝ ਨਹੀਂ ਪਤਾ।
ਕੋਈ ਪਰਮਿਸ਼ਨ ਨਹੀਂ?
ਸਾਨੂੰ ਕੁਝ ਨਹੀਂ ਪਤਾ। ਸਾਨੂੰ ਤਾਂ ਇੰਨਾ ਪਤਾ ਲੱਗਾ ਤੁਹਾਡੇ ਬਾਹਰ ਕੈਮਰੇ ਵਾਲੇ ਆਏ ਜੀ, ਕਈ ਬੰਦੇ ਆਏ ਹੋਏ ਜੀ, ਤੁਹਾਡੇ ਵੀਡੀਓ ਬਣਾ ਰਹੇ ਜੀ। ਅਸੀਂ ਉਹ ਜਾਣਨ ਆਏ ਕਿ ਸਾਡੇ ਨਾਲ ਹੋਇਆ ਕੀ ਹੈ। ਅਸੀਂ ਇਹ ਪੁੱਛਣ ਆਏ, ਸਰਦਾਰ ਜੀ ਕਹਿੰਦਾ ਤੁਹਾਨੂੰ ਛਿੱਤਰ ਮਾਰਾਂਗੇ ਜੀ, ਤੁਹਾਨੂੰ ਗੱਡੀ 'ਤੇ ਬਿਠਾ ਦਾਂਗੇ ਜੀ, ਤੁਸੀਂ ਇਹ ਕਰਾਂਗੇ। ਉਹ ਬਦਮਾਸ਼ੀ ਕਰ ਰਹੇ ਸਾਡੇ ਗੇਟ ਦੇ ਆ ਕੇ, ਠੀਕ ਹੈ? ਨਹੀਂ ਪਰ ਪ੍ਰਸ਼ਾਸਨ ਨਾਲ ਹੈ ਤਾਂ ਉਹਨਾਂ ਨੂੰ ਬੋਲਣ ਦਾ ਕੀ ਮਤਲਬ, ਸਾਨੂੰ ਧਮਕਾ ਦਿੰਦਾ?
ਕਬਜ਼ੇ ਬਾਰੇ ਤੁਹਾਨੂੰ
ਭਾਜੀ, ਉਸ ਚੀਜ਼ ਦੇ ਬਾਰੇ ਵਿੱਚ ਸਾਨੂੰ ਨਹੀਂ ਪਤਾ। ਇੰਨਾ ਜ਼ਰੂਰ ਪਤਾ ਹੈ ਕਿ ਜਦ ਪਿਛਲੇ ਵਾਰੀ ਜਦ ਰੌਲਾ ਪਾਈ ਸੀ, इस चीज के बारे में पटवारी आए थे, सारे कुछ आए थे, मिनती करा के उसी हिसाब से हमने दीवार कराई हुई है।
ਤੁਹਾਨੂੰ ਤੁਸੀਂ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰ ਰਹੇ ਹੋ ਇਸ ਵਕਤ?
सहयोग कर रहे हैं हम, तभी तो कुछ बोल नहीं रहे। इनके तरह गुंडागर्दी थोड़ी हम कर रहे हैं। ये तो तुम्हारे सामने बोल रहे हैं कि हम छिੱਤਰ मारेंगे ना। किन्हें बाप लेके हद्दा सी है नहीं, छिੱਤਰ मारने, गाड़ी बिठाने का क्या मतलब उनका? आपने बोलने की टोनिंग नहीं है उसके सरदारी जी, उनको अपने तरीके से बोलना चाहिए। कहते हैं बंदे भर के लेके आए हैं अपने बिल्कुल साथ दे रहे हैं, तभी तो हम इतने से खड़े हैं।
प्रशासन का साथ दे रहे हो आप?
हमने आपने देखा, आपने कुछ कहा, हमने कुछ करा?
ਜੋ ਅੱਜ ਪੈਮਾਇਸ਼ ਕਰਕੇ
एक किसी ने भी गलत बोला, आप लोग से बताओ, जैसे आप लोग आए तो।
ਅਗਰ ਮਾਨਯੋਗ ਕੋਰਟ ਦੇ ਹੁਕਮਾਂ ਦੇ ਮੁਤਾਬਕ ਕਬਜ਼ਾ ਛਡਾਇਆ ਜਾਂਦਾ,
भाजी, कोर्ट से ऊपर हम थोड़ी ना, आप हो कोर्ट से ऊपर, क्या हम है? जो कोर्ट कानून देगा उस साथ हम बैठे। हमारे पाप आदमी पिता हमारा अंदर आई है, कोर्ट ने फैसला दिया, हमने कोई एक्शन उठाया? कोर्ट में भी जाके हम चुप करके आगे बैठे हैं, नहीं बैठे? कोर्ट के ऊपर विश्वास तभी आए ना। हमने आज भी कोई नहीं करे, लेकिन इनकी ये टोनिंग है ना, ये थोड़ा गलत है। अगर आपके घर जाए 10 बंदे वीडियो बनाए तो आप पूछने नहीं जाओगे?
आप पूछना तो पड़ता।
इसके घर जाए सरदार जी के तो ये नहीं पूछेंगे? पूछेंगे ना बाजी, नहीं पूछेंगे? अगर हम पूछने आ रहे, हमें कहे छिੱਤਰ मारे गाड़ी बिठाएंगे, ये कौन सा कानून से लिखा है? नाले कहते प्रशासन से हम साथ चल रहे बोल रहे हैं। अपनी गलती कर रहा, फिर गुंडागर्दी खुद करके फिर ਸਾਡੇ ਉੱਤੇ ਲਾ रहा है। ਆ ਜਿਹੜੇ ਬੰਦੇ ਸਾਰੇ ਸੇਵਾਦਾਰ ਹੈ ਜੀ, ਇਹ ਸਾਰੇ ਅੰਦਰ ਜਾਣਗੇ ਜੀ।
ਸਾਰੇ ਸੇਵਾਦਾਰ ਹੈ।
ਠੀਕ ਹੈ, ਹਾਲੇ ਇੰਨਾ ਹੀ ਨਹੀਂ, ਅਸੀਂ ਅਗਰ ਇਕੱਠਾ ਕਰ ਦਈਏ ਨਾ ਸੇਵਾਦਾਰੀ ਸੇਵਾ, ਇਹਨਾਂ ਤਾਂ ਕੁਝ ਵੀ ਨਹੀਂ।
ਹਾਲੇਲੂਇਆ, ਹਾਲੇਲੂਇਆ। ਅਸੀਂ ਸਾਰੇ ਸੇਵਾਦਾਰ ਹੈ ਭਰਾਵਾ।